ਤਿਉਹਾਰਾਂ ਦਾ ਸੀਜ਼ਨ ਸ਼ੁਰੂ ਹੁੰਦੇ ਹੀ ਚੋਰਾਂ ਦੀ ਦਹਿਸ਼ਤ ਨੇ ਸ਼ਹਿਰ ਵਿੱਚ ਖੌਫ ਦਾ ਮਾਹੌਲ ਪੈਦਾ ਕਰ ਦਿੱਤਾ। ਗੀਤਾ ਭਵਨ ਰੋਡ ਚੋਰਾਂ ਨੇ ਇੱਕ ਬੂਟ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ ਅਤੇ ਨਕਦੀ ਲੈ ਕੇ ਫਰਾਰ ਹੋ ਗਏ। ਦੁਕਾਨਦਾਰ ਰਜਿੰਦਰ ਦਾ ਕਹਿਣਾ ਹੈ ਕਿ ਸਾਡੀ ਦੁਕਾਨ ਦੇ ਵਿੱਚ ਚੋਰੀ ਹੋਈ ਹੈ ਅਤੇ ਸਮਾਨ ਚੈੱਕ ਕੀਤਾ ਜਾ ਰਿਹਾ ਹੈ ਕਿ ਕੀ ਕੀ ਗਿਆ ਹੈ। ਇਸ ਮੌਕੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਸ਼ਹਿਰ ਦੇ ਵਿੱਚ ਪੁਲਿਸ ਦੀ ਗਸ਼ਤ ਵਧਾਈ ਜਾਵੇ।
ਕਿੱਥੇ ਆਪਣੀ ਦੁਕਾਨ ਸੀ?
ਇਹ ਗੀਤਾ ਭਵਨ ਰੋਡ ਛੱਤੇ ਖੂਹ ਦੇ ਕੋਲੇ ਹੈ ਦੁਕਾਨ।
ਠੀਕ ਹੈ। ਤੇ ਚੋਰੀ ਹੋਈ ਆ, ਕਿਸ ਚੀਜ਼ ਦੀ ਚੋਰੀ ਹੋਈ ਹੈ ਤੇ ਕਿਵੇਂ ਹੋਈ ਹੈ?
ਚੋਰੀ ਤਕਰੀਬਨ ਊਂ ਤਾਂ ਜੇ ਕੋਈ ਮਾਲ ਲੈ ਕੇ ਹੁਣ ਚੱਕੇ ਤਾਂ ਉਹ ਤਾਂ ਦੇਖਿਆ ਨਹੀਂ ਹਾਲੇ। ਕੈਸ਼ ਪਿਆ ਸੀ ਇੱਥੇ ਤਕਰੀਬਨ ਗੱਲੇ ਦੇ ਵਿੱਚ, ਦੋਨਾਂ ਤਿੰਨਾਂ ਗੱਲਿਆਂ 'ਚ ਅੱਡ ਅੱਡ ਵੀਹ ਤੋਂ ਪੱਚੀ ਹਜ਼ਾਰ, ਬਾਈ ਹਜ਼ਾਰ, ਪੱਚੀ ਹਜ਼ਾਰ ਇੰਨੀ ਕੁ ਹੈ।
ਉਹ ਸਾਰਾ ਕੱਲਾ ਲੈ ਕੇ ਕੱਢ ਕੇ
ਸਾਰੇ ਲੈ ਗਏ ਜੀ।
ਬਾਕੀ ਹਜੇ ਦੇਖ ਰਹੇ ਹੋ?
ਬਾਕੀ ਹਾਲੇ ਦੇਖ ਰਹੇ ਹੋ, ਜਿਹੜਾ ਸਾਡੇ ਕੋਲੇ ਖਜ਼ਾਨਾ ਲੱਗਿਆ ਹੁੰਦਾ ਉਹ ਸਾਰਾ, ਜਾਂ ਜੋ ਦੀਵਾਲੀ ਨੂੰ ਚਾਂਦੀ ਸਿੱਕੇ ਲਿਆਉਂਦੇ ਆ ਜਾਂ ਹੋਰ ਕੈਸ਼ ਪਿਆ ਹੁੰਦਾ, ਉਹ ਸਾਰਾ ਤਕਰੀਬਨ ਵੀਹ ਤੋਂ ਪੱਚੀ ਦੇ ਕਰੀਬ ਹੋਏਗਾ ਜੀ।
ਕਿਵੇਂ ਚੋਰੀ ਕੀਤੀ ਗਈ ਹੈ?
ਚੋਰੀ ਤਾਂ ਜੀ ਅੱਜ ਇੱਧਰਲਾ ਛੋਟੇ ਸ਼ਟਰ ਦਾ ਜਿੰਦਾ ਤੋੜਿਆ, ਉਹਦੇ ਵਿੱਚ ਦੀ ਕੋਈ ਆਦਮੀ ਵੜਿਆ ਜਿਹਦੇ ਨਾਲ ਇਹ ਇਹਦੇ ਤੋੜੇ ਗਏ ਜੀ।
ਜਿਵੇਂ ਸ਼ਹਿਰ ਦੀ ਮੇਨ ਜਗ੍ਹਾ ਇਹ ਤੇ ਉੱਥੇ ਮਤਲਬ ਪੁਲਿਸ ਦੀ ਕੋਈ ਉਹ ਨਹੀਂ ਹੈ।
ਬੁਰਾ ਹਾਲ ਹੈ ਪ੍ਰਸ਼ਾਸਨ ਦਾ।
ਦੇਖੋ ਜੀ, ਗੱਲ ਇਹ ਹੈ, ਪ੍ਰਸ਼ਾਸਨ ਦਾ ਤਾਂ ਇਹ ਹੈ ਵੀ ਤਕਰੀਬਨ ਇਹ ਕਹਿ ਸਕਦੇ ਹਾਂ ਵੀ ਤਪ 'ਤੇ ਸਮਝ ਲਓ, ਉੱਪਰੋਂ ਜ਼ੋਰ ਸਮਝ ਲਓ, ਜਿੱਥੇ ਦੀ ਜਿਹੜੀ ਪ੍ਰਸ਼ਾਸਨ ਆ ਉਸ ਦੀ ਕੋਈ ਨੱਥ ਕਿਸੇ ਕਿਸਮ ਦੀ ਹੈ ਨਹੀਂ। ਹਰ ਦਿਨ ਹਰ ਦਿਨ ਹਰ ਦਿਨ ਚੋਰੀਆਂ ਦਾ, ਇਹ ਡਕੈਤੀਆਂ ਦਾ, ਖੋਹਾ ਖੋਹੀ ਦਾ ਸਿਲਸਿਲਾ ਸਿਲਸਿਲਾ ਜਾਰੀ ਹੈ।
ਇੱਥੇ ਦਾ ਇੱਥੇ ਦਾ ਕੰਮ ਹੋਇਆ ਹੀ ਨਹੀਂ ਸੀ ਕਦੇ।
ਔਰ ਇਹ ਤਾਂ ਇੱਕ ਮੇਨ ਰੋਡ ਹੈ ਸ਼ਹਿਰ ਦਾ, ਸਮਝ ਲਓ ਵੀ ਜਿਹਨੂੰ ਅਸੀਂ ਚਾਂਦਨੀ ਚੌਂਕ ਕਹਿ ਸਕਦੇ ਹਾਂ, ਉਹ ਰੋਡ ਹੈ ਜੀ ਇਹ। ਗੀਤਾ ਭਵਨ ਦੇ ਵਿੱਚ ਆਉਣ ਜਾਂਦੇ ਛੱਤੇ ਖੂਹ 'ਤੇ ਸਾਰਾ ਦਿਨ ਆਉਂਦੇ ਆ। ਮੇਨ ਰੋਡ ਹੈ ਜਿਹੜਾ ਸਾਰਾ ਰਾਤ ਚੱਲਦਾ ਜੀ। ਵੀ ਪ੍ਰਸ਼ਾਸਨ ਦੀ ਕੋਈ ਪਕੜ ਨਹੀਂ ਹੈ, ਇਸ ਕਰਕੇ ਚੋਰੀਆਂ ਹੋ ਰਹੀਆਂ।
ਪਹਿਲਾਂ ਵੀ ਇਹ ਲਗਾਤਾਰ ਚੋਰੀਆਂ ਹੋ ਰਹੀਆਂ ਨੇ, ਪਹਿਲਾਂ ਸਟੇਸ਼ਨ ਤੇ ਚੋਰੀ ਹੋਈ।
ਪਹਿਲਾਂ ਸਟੇਸ਼ਨ 'ਤੇ ਪੰਜ ਚਾਰ ਚੋਰੀਆਂ ਹੋਈਆਂ, ਸਾਡੇ ਗਲੀ 'ਚ ਵੀ ਇੱਕ ਦਿਨ ਜਿੰਦੇ ਤੋੜੇ ਗਏ ਅਤੇ ਲਗਾਤਾਰ ਹੀ ਚੋਰੀਆਂ ਹੋ ਰਹੀਆਂ ਨੇ।
ਕੀ ਮੰਗ ਕਰ ਰਹੇ ਹੋ?
ਅਸੀਂ ਤਾਂ ਪ੍ਰਸ਼ਾਸਨ ਤੋਂ ਮੰਗ ਕਰਦੇ ਕਰ ਸਕਦੇ ਹਾਂ ਵੀ ਜਿੰਨੀ ਸਾਡੀ ਸ਼ਹਿਰ ਨਿਵਾਸੀ ਨੇ ਉਹਨਾਂ ਜਾਨ ਮਾਲ ਦਾ, ਦੁਕਾਨਾਂ ਦਾ ਨਿਗਾਹ ਹੋਣੀ ਚਾਹੀਦੀ ਹੈ, ਪ੍ਰਸ਼ਾਸਨ ਦੇ ਹਰ ਗੱਲ ਨੌਲੇਜ ਹੋਣੀ ਚਾਹੀਦੀ ਹੈ। ਜਿਹੜੀ ਕੋਈ ਲੋਕ ਇਹੋ ਜਿਹੇ ਕੁਛ ਕਰਦੇ ਨੇ, ਉਹਨਾਂ ਨੂੰ ਪ੍ਰਸ਼ਾਸਨ ਨੂੰ ਜਬ ਬਹੁਤ ਤਾਕਤ ਦੇ ਨਾਲ ਨੱਥ ਪਾਉਣੀ ਚਾਹੀਦੀ ਹੈ।
ਪੁਲਿਸ ਦੀ ਰਾਤ ਨੂੰ ਵਧਾਉਣੀ ਚਾਹੀਦੀ ਹੈ।
ਪੁਲਿਸ ਦੀ ਰਾਤ ਨੂੰ ਜਿਹੜੀ ਗਸ਼ਤ ਹੈ ਉਹ ਤਕਰੀਬਨ ਇੰਨੀ ਕੁ ਹੋਣੀ ਚਾਹੀਦੀ ਹੈ ਵੀ ਪੁਲਿਸ ਇਹਨਾਂ ਕੋਲੇ ਬਹੁਤ ਹੈ ਜੀ, ਪ੍ਰਸ਼ਾਸਨ ਕੋਲੇ ਫੋਰਸ ਇਸ ਵੇਲੇ ਬਹੁਤ ਹੈ ਜੀ।
ਜਿਵੇਂ ਕਿ ਤਿਉਹਾਰ ਹਜੇ ਸ਼ੁਰੂ ਹੋਏ ਆ, ਹਜੇ ਸ਼ੁਰੂ ਹੋ ਗਈਆਂ ਚੋਰੀਆਂ, ਇਸ ਹਿਸਾਬ ਸਿਰ ਹਜੇ ਤਾਂ ਮੇਨ ਤਿਉਹਾਰ
ਅਤੇ
ਸਾਨੂੰ ਤਾਂ ਪਹਿਲਾਂ ਹੀ ਮਾਰ ਪੈ ਰਹੀ ਹੈ।
ਪਏ ਆ ਜਿਹੜੇ।
ਜਿਵੇਂ ਤਿਉਹਾਰ ਸ਼ੁਰੂ ਹੋ ਰਹੇ ਹੈ, ਪਹਿਲਾਂ ਹੀ ਪਹਿਲਾਂ ਸਮਝ ਲਓ ਵੀ ਸ਼ਹਿਰ ਹਰ ਸ਼ਹਿਰ ਵਾਸੀ ਡਰਿਆ ਹੋਇਆ, ਪਰ ਕੋਸ਼ਿਸ਼ ਤਾਂ ਕਰਦੇ ਆ ਵੀ ਕੋਈ ਚੌਂਕੀਦਾਰ ਰੱਖਿਆ ਜਾਵੇ, ਪਰ ਪ੍ਰਸ਼ਾਸਨ ਦਾ ਕੋਈ ਤਪ ਤੇਜ ਨਹੀਂ ਹੈ। ਤਿਉਹਾਰਾਂ ਦਿਨ ਆ ਰਹੇ ਨੇ, ਹੁਣ ਤਾਂ ਬਲਕਿ ਪ੍ਰਸ਼ਾਸਨ ਨੂੰ ਜ਼ਿਆਦਾ ਚੌਕਸ ਹੋਣਾ ਚਾਹੀਦਾ ਹੈ, ਪਰ ਪ੍ਰਸ਼ਾਸਨ ਕੋਈ ਚੌਕਸ ਨਹੀਂ ਹੈ, ਕੋਈ ਨਿਗਰਾਨੀ ਨਹੀਂ ਹੈ।
ਇਸ ਮੌਕੇ ਤੇ ਪਹੁੰਚੀ ਪੁਲਿਸ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਸ਼ੁਰੂ ਕੀਤੀ ਹੈ ਅਤੇ ਸੀਸੀਟੀਵੀ ਫੁਟੇਜ ਖੰਗਾਲੀ ਜਾ ਰਹੀ ਹੈ।
ਇਹ ਜਿਹੜੀ ਪੂਨਮ ਬੂਟ ਹਾਊਸ ਤੇ ਰਜਿੰਦਰ ਗਾਰਗੀ ਜੀ ਦੀ ਦੁਕਾਨ ਦੇ ਵਿੱਚ ਇਹਨਾਂ ਦੇ ਦੱਸਣ ਮੁਤਾਬਕ ਵੀਹ ਕੁ ਹਜ਼ਾਰ ਦੀ ਚੋਰੀ ਹੋਈ ਹੈਗੀ। ਅਸੀਂ ਸੀਸੀਟੀਵੀ ਕੈਮਰੇ ਦੇਖ ਕੇ ਇਹਦੀ ਜਲਦੀ ਫੜ ਲਾਂਗੇ ਦੋਸ਼ੀਆਂ ਨੂੰ ਜੀ।
ਕਿੰਨਾ ਕੁ ਨੁਕਸਾਨ ਦੱਸ ਰਹੇ ਆ?
ਵੀਹ ਕੁ ਹਜ਼ਾਰ ਰੁਪਏ ਦਾ ਜੀ।
ਕੀ ਕਹਿ ਰਹੇ ਹੋ, ਜਿਵੇਂ ਸ਼ਹਿਰ ਦੇ ਵਿੱਚ ਮਤਲਬ ਕਿ ਚੋਰੀਆਂ ਹੋ ਰਹੀਆਂ ਨੇ, ਇਹਦੇ ਬਾਰੇ ਕੋਈ ਮਤਲਬ ਕਿ ਪੀਸੀ ਵਗੈਰਾ ਲਾਏ ਹੋਏ ਆ?
ਪੀ ਸੀ ਆਰ ਹੈਗੇ ਨੇ ਜੀ, ਈ ਆਰ ਵੀ ਵੀ ਹੈਗੀ ਹੈ।
ਉਹ ਸੀਸੀਟੀਵੀ ਫੁਟੇਜ ਸਾਹਮਣੇ ਆਈ ਜੀ?
ਚੈੱਕ ਕਰ ਰਹੇ ਹਾਂ ਸਰ, ਹਾਲੇ ਦੁਕਾਨਾਂ ਖੁੱਲ੍ਹੀਆਂ ਨਹੀਂ ਹੈਗੀਆਂ, ਚੈੱਕ ਕਰ ਰਹੇ ਹਾਂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।